ਇੱਕ ਸਕੋਡਾ ਕਾਰ ਨੂੰ ਅਸੀਂ ਡੱਕ ਕੇ ਉਹਦੇ ਚੋਂ ਤਲਾਸ਼ੀ ਲਈ ਹੈ ਉਹਨਾਂ ਦੀ ਜ਼ਾਬਤੇ ਦੇ ਅਨੁਸਾਰ, ਉਹ 'ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ। ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਤੇ ਇੱਕ ਰਿਵਾਲਵਰ ਬਰਾਮਦ ਹੋਇਆ। ਇਹਨਾਂ ਦੀ ਮੁੱਢਲੀ ਪੁੱਛਗਿੱਛ ਜਿਹੜੀ ਆ ਉਹਦੇ 'ਚ ਤੇ ਹੋਇਆ ਪਾਕਿਸਤਾਨ ਤੋਂ ਹੀ ਆਇਆ।
ਦੋਸ਼ੀ ਫੜੇ ਗਏ ਨੇ ਜੀ, ਕੀ ਮਕਸਦ ਹੈ ਜੀ, ਕਿੱਦਾਂ ਇਹ ਹੋਇਆ ਸੀ, ਕੀ ਮਾਮਲਾ?
ਅੱਜ ਸਾਡੇ ਇੱਕ ਸਪੈਸ਼ਲ ਮੁਹਿੰਮ ਆ, ਸ਼੍ਰੀ ਸਤਿੰਦਰ ਸਿੰਘ IPS DIG border range ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਚਰਨਜੀਤ ਸਿੰਘ IPS senior police ਕਪਤਾਨ ਦਿਹਾਤੀ ਅਤੇ ਸ਼੍ਰੀ ਹਰਿੰਦਰ ਸਿੰਘ ਗਿੱਲ PPS SPD ਸਾਹਿਬ ਅਤੇ ਮੈਂ DSP Lakhwinder, ਸਾਡੀ ਇੱਕ ਸਪੈਸ਼ਲ ਮੁਹਿੰਮ ਜਿਹੜੀ ਚੱਲ ਰਹੀ ਸੀਗੀ, ਉਹਦੇ ਤਹਿਤ ਸਾਨੂੰ ਇੱਕ ਮੇਰੇ ਘਰਿੰਡਾ ਥਾਣਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਭਈ ਕੁਝ ਜਿਹੜੇ ਆ ਅਨਸਰ ਆ ਉਹ ਹੈਰੋਇਨ ਦਾ ਕਾਰੋਬਾਰ ਜਿਹੜਾ ਉੱਥੇ ਕਰ ਰਹੇ ਆ। ਉਹਦੇ ਸਬੰਧ 'ਚ ਅਸੀਂ ਆਪਣੀ ਟੀਮ ਜਿਹੜੀ ਆ ਹਰਪਾਲ ਸਿੰਘ ਤੇ ਨਾਲ SHO ਸਾਹਿਬ ਵੀ ਸੀਗੇ, ਉਹਨੂੰ ਜਿਹੜਾ ਲਾਇਆ ਹੋਇਆ ਸੀਗਾ। ਉਹਦੇ ਸਬੰਧ 'ਚ ਸਾਨੂੰ ਕਾਮਯਾਬੀ ਮਿਲੀ ਜਦੋਂ ਇੱਕ ਸਕੋਡਾ ਕਾਰ ਨੂੰ ਅਸੀਂ ਡੱਕ ਕੇ ਉਹਦੇ ਚੋਂ ਤਲਾਸ਼ੀ ਲਈ ਆ ਉਹਨਾਂ ਦੀ ਜ਼ਾਬਤੇ ਦੇ ਅਨੁਸਾਰ, ਉਹ 'ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ, ਆਕਾਸ਼ਪ੍ਰੀਤ, ਗੁਰਬਖਸ਼ ਤੇ ਸਿਮਰਨਪ੍ਰੀਤ। ਤਿੰਨੋਂ ਇਹ tarn taran ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਆ। ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਤੇ ਇੱਕ ਰਿਵਾਲਵਰ ਬਰਾਮਦ ਹੋਇਆ। ਉਹ ਇਹਨਾਂ ਨੂੰ ਕਬਜ਼ੇ 'ਚ ਅਸੀਂ ਲੈ ਲਿਆ, ਜ਼ਾਬਤੇ ਅਨੁਸਾਰ ਲੈ ਕੇ ਇਹਨਾਂ ਤੇ ਕਾਰਵਾਈ ਕਰ ਰਹੇ ਹਾਂ। ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਜਿਹੜੀ ਆ ਫਿਰ ਕੀਤੀ ਜਾਊ।
ਸਰ, ਇਹ ਕਰਦੇ ਕੀ ਨੇ ਨੌਜਵਾਨ?
ਇਹ ਕੰਮ ਧੰਦਾ ਹੀ ਕਰਦੇ ਆ, ਪਰ ਲੇਕਿਨ ਇਸ ਕਾਰੋਬਾਰ 'ਚ ਪਏ ਹੋਏ ਆ।
ਤੇ ਸਮਾਨ ਸਾਰਾ ਕਿੱਥੋਂ ਆਇਆ ਸੀ ਸਰ?
ਇਹਨਾਂ ਦੀ ਮੁੱਢਲੀ ਪੁੱਛਗਿੱਛ ਜਿਹੜੀ ਆ ਉਹਦੇ 'ਚ ਤੇ ਹੋਇਆ ਪਾਕਿਸਤਾਨ ਤੋਂ ਹੀ ਆਇਆ।
ਇਹ ਗਾੜੀ ਇਹਨਾਂ ਨੇ ਕਿੱਥੇ ਸਪਲਾਈ ਕਰਨਾ ਸੀ?
ਇਹ ਅਜੇ ਪੁੱਛਗਿੱਛ ਅੱਜ ਕੰਪਲੀਟ ਕਰਾਂਗੇ, ਇਹਨਾਂ ਦਾ ਰਿਮਾਂਡ ਲੈ ਲਈਏ।
ਕੋਈ ਇਹਨਾਂ ਦੇ ਉੱਪਰ ਪਹਿਲਾਂ ਪਰਚੇ ਹੋਏ ਹੋਣ?
ਅੱਛਾ, ਹੈਗਾ ਪਰਚਾ? ਪਰਚਾ ਅਜੇ ਨਹੀਂ, ਬਾਕੀ ਡੀਪਲੀ ਜਿਹੜੀ ਇਹਨਾਂ ਦੀ ਅੱਜ ਸਾਰੀ ਜਿਹੜੀ ਆ ਜਾਂਚ, ਰਿਮਾਂਡ ਪੇਸ਼ ਕਰਕੇ ਹੁਣ ਟਾਈਮ ਹੋ ਰਿਹਾ, ਉਸ ਤੋਂ ਬਾਅਦ ਲਵਾਂ।
ਪਹਿਲਾਂ ਵੀ ਕਦੇ ਸਮਾਨ ਮੰਗਾਇਆ ਇਹਨਾਂ ਨੇ? ਪਹਿਲਾਂ ਪਹਿਲੀ ਵਾਰੀ ਮੰਗਾਇਆ?
ਨਹੀਂ, ਉਹ ਵੀ ਉਹਦੀ ਪੁੱਛਗਿੱਛ 'ਚ ਆਊਗਾ ਅੱਜ, ਕਿਉਂਕਿ ਕੱਲ ਲੇਟ ਆਵਰ ਜਿਹੜਾ ਸਾਡਾ ਰਜਿਸਟ੍ਰੇਸ਼ਨ ਸੀਗੀ।
ਜਿਹੜਾ ਰਿਵਾਲਵਰ ਮਿਲਿਆ, ਪਿਸਟਲ ਮਿਲੀ ਹੈ, ਉਹ ਲਾਇਸੈਂਸੀ ਜਾਂ ਨਜਾਇਜ਼?
ਉਹ ਇਹਨਾਂ ਦੀ ਪੁੱਛਗਿੱਛ ਦੇ ਮੁਤਾਬਕ ਇਹਨਾਂ ਕਿਸੇ ਦਾ ਲੈ ਕੇ ਆਏ ਆ, ਬਾਕੀ ਉਹਨੂੰ ਜਾਂਚ 'ਚ ਸ਼ਾਮਲ ਕਰਕੇ ਫਿਰ ਪਤਾ ਲੱਗੂ ਲਾਇਸੈਂਸੀ ਆ ਕਿ।
ਸਰ, ਇਹਨਾਂ ਦੇ ਡਾਇਰੈਕਟ ਲਿੰਕ ਪਾਕ ਤਸਕਰਾਂ ਨਾਲ ਸੀਗੇ?
ਹਾਂ ਹਾਂ, ਡਾਇਰੈਕਟ ਗੱਲ ਕਰਦੇ।
ਕਿੱਥੇ?
ਪਾਕਿਸਤਾਨ।
ਇਹ ਆਪ ਗੱਲ ਕਰਦੇ ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਵੱਡੀ ਕੁਆਂਟੀਟੀ?
ਵੇਖੋ, ਅੱਜ ਰਿਮਾਂਡ ਲੈ ਕੇ ਉਹਦੇ ਤੋਂ ਬਾਅਦ ਚ ਕੀ ਇਹਨਾਂ ਦੀ ਪੂਰੀ ਤਹਿਕੀਕਾਤ ਕਰਾਂਗੇ, ਕੀ ਨਿਕਲਦਾ।
ਇਹ ਕਿਸੇ ਨੂੰ ਸਮਾਨ ਇਹਨਾਂ ਦੇਣਾ ਸੀ ਜਾਂ ਅੱਗੇ ਸਪਲਾਈ ਕਰਨੀ ਸੀ?
ਉਹ ਸਪਲਾਈ ਕਰਨਾ ਸੀ ਇਹਨਾਂ ਨੇ।
ਤੇ ਸਰ, ਇਹ ਕਰਦੇ ਕੀ ਤਿੰਨੋਂ ਨੌਜਵਾਨ? ਆਪਸ ਵਿੱਚ ਗੈਂਗ ਬਣਾਇਆ ਸੀ ਕਿ ਆਪਸ ਵਿੱਚ ਮਿਲੇ ਜੁਲੇ, ਕਿੱਦਾਂ?
ਆਪਸ 'ਚ ਸੰਬੰਧ ਹੀ ਇਹਨਾਂ ਦਾ ਇਸੇ ਕੰਮ 'ਚ ਹੀ ਨੇ।
ਇਹਨਾਂ ਦੇ ਕਿਸੇ ਦੇ ਥਰੂ ਸੰਬੰਧ ਹੋਏ ਜਾਂ ਡਾਇਰੈਕਟ ਆਪਣੇ ਆਪ ਕਿਸ ਤਰ੍ਹਾਂ ਇਹਨਾਂ ਨੇ ਗੱਲਬਾਤ ਕੀਤੀ ਪਾਕਿਸਤਾਨ ਦੇ?
ਇਹ ਡਾਇਰੈਕਟ ਕਰ ਲੈਂਦੇ ਆ, ਅੱਜ ਕੱਲ੍ਹ ਇੰਸਟਾਗ੍ਰਾਮ ਤੋਂ ਉਹਨਾਂ ਦੇ ਨੰਬਰ ਹੈਗੇ ਆ, ਉਹ ਉੱਥੋਂ ਆਇਆ ਪਾਕਿਸਤਾਨ ਤੋਂ ਕਰਦੇ ਆ ਸਿੱਧਾ।
ਤੇ ਹੁਣ ਸਰ, ਇਹਨਾਂ ਖਿਲਾਫ ਕਿਹੜੀ ਧਾਰਾ ਪਰਚਾ ਦਰਜ ਕੀਤਾ?
ਇਹਨਾਂ ਦਾ ਅਸੀਂ ਆਪਣਾ ਐਨਡੀਪੀਐਸ ਦੀ ਜਿਹੜੀ ਆ 216185 ਐਨਡੀਪੀਐਸ ਨਾਲ 2554 59 ਜਿਹੜੀ ਆ ਅਸਲਾ ਐਕਟ ਵੀ ਨਾਲ ਲਾਇਆ।
ਸਰ, ਹੋਰ ਕੋਈ ਬਰਾਮਦਗੀ ਹੁੰਦੀ ਨਹੀਂ?
ਜ਼ਰੂਰ, ਅੱਜ ਰਿਮਾਂਡ ਲੈ ਕੇ ਕਰਾਂਗੇ।
ਤੇ ਕਿਹੜੇ ਏਰੀਆ 'ਚ ਸੁੱਟੀ ਗਈ ਸੀ ਹੈਰੋਇਨ ਜਿਹੜੀ ਪਾਕਿਸਤਾਨ ਤੋਂ ਆਈ ਸੀ?
ਇਹ ਇਹਨਾਂ ਦਾ ਪੁੱਛਗਿੱਛ ਦਾ ਵਿਸ਼ਾ, ਇਹਨਾਂ ਨੇ ਕਿੱਦਾਂ ਲਿਆਂਦੀ ਸੀ। ਅਸੀਂ ਤੇ ਇਹਨਾਂ ਨੂੰ ਖਾਸੇ ਦੇ ਲਾਗੋਂ ਜਿਹੜਾ ਗ੍ਰਿਫਤਾਰ ਕੀਤਾ ਕਰ ਲੇਟ ਆਵਰ।
ਤੇ ਹੋਰ ਕੋਈ ਲੋਕ ਜੁੜੇ ਨੇ ਇਹਨਾਂ ਨਾਲ?
ਉਹ ਵੀ ਸਾਰਾ ਪੁੱਛਗਿੱਛ ਤੋਂ ਬਾਅਦ ਪਤਾ ਲੱਗੂਗਾ। Thank you.